ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ। ਨੂਰ ਦਾ ਮਨ ਖੁਸ਼ੀ ਨਾਲ ਭਰ ਗਿਆ ਤੇ ਉਹ ਜ਼ੋਰ ਨਾਲ ਮਾਤਾ ਨੂੰ ਆਪਣੇ ਗਲੇ ਲਗਾਉਣਾ ਚਾਹੁੰਦੀ ਸੀ, ਪਰ ਅਜਿਹਾ ਕਰ ਨਾ ਸਕੀ ਤੇ ਮਾਤਾ ਨੂੰ ਜਸਕਰਨ ਦੇ ਜਨਮ ਦਿਨ ਦੀਆਂ ਵਧਾਈਆਂ ਦੇ ਕੇ ਵਾਪਸ ਆ ਗਈ। ਨੂਰ ਇਕੱਲੀ ਹੀ ਹੱਸ ਰਹੀ ਸੀ ਤਾਂ ਉਹਦੀ ਇੱਕ ਦੂਜੀ ਫਰੈਂਡ ਜੱਸ ਬੋਲੀ, ਕੀ ਗੱਲ ਮੈਡਮ ਐਨਾ ਖੁਸ਼? ਤੁਹਾਨੂੰ ਵੇਖ ਕੇ ਇੰਜ ਲੱਗਦਾ ਕਿ ਕਿਸੇ ਨਾਲ ਜਿਵੇਂ ਸੱਜਰਾ ਹੀ ਪਿਆਰ ਹੋਇਆ ਹੋਵੇ। ਨੂਰ, ਕੁਝ ਅਜਿਹਾ ਹੀ ਸਮਝ ਲੈ ਜੱਸੀ। ਜੱਸੀ, ਯਾਰ ਬਹੁਤ ਦਿਨਾਂ ਬਾਅਦ ਤੂੰ ਖੁਸ਼ ਦਿਸੀ ਆ ਮੈਨੂੰ, ਐਵੇਂ ਹੱਸਦੀ ਰਿਹਾ ਕਰ, ਸੋਹਣੀ ਲੱਗਦੀ ਆ। ਨੂਰ ਸੋਚ ਰਹੀ ਸੀ ਕਿ ਇਹੀ ਸ਼ਬਦ ਇੱਕ ਦਿਨ ਮੈਨੂੰ ਜਸਕਰਨ ਨੇ ਕਹੇ ਸੀ। ਨੂਰ, ਜੱਸੀ ਅੱਜ ਸ਼ਾਮ ਨੂੰ ਇੱਕ ਪਾਰਟੀ ਆ, ਟਾਈਮ ਨਾਲ ਆ ਜਾਵੀਂ। ਜੱਸੀ, ਅੱਛਾ ਯਾਰ ਤੇਰਾ ਜਨਮ ਦਿਨ ਆ ਕੀ? ਨੂਰ, ਦੱਸਾਂਗੀ, ਤੂੰ ਆ ਜਾਵੀਂ ਬਸ, ਨਾਲੇ ਆਪਣੀਆਂ ਤਿੰਨੋਂ ਫਰੈਂਡਾਂ ਨੂੰ ਕਹਿ ਦੇਵੀਂ। ਜੱਸੀ, ਓਕੇ। ਨੂਰ ਅੰਜਲੀ ਦਾ ਵੇਟ ਕਰ ਰਹੀ ਸੀ ਕਿ ਕਦੋਂ ਇਹ ਨਿਊਜ਼ ਦੱਸੇ। ਨੂਰ ਕੋਲ ਇੱਕ ਪੇਸ਼ੈਂਟ ਆਏ ਤੇ ਲੈਬ ਬਾਰੇ ਪੁੱਛਿਆ ਕਿ ਕਿਹੜਾ ਕਮਰਾ ਟੈਸਟ ਵਾਲਾ। ਨੂਰ ਖੁਦ ਹੀ ਉਹਨਾਂ ਨਾਲ ਚਲੀ ਗਈ। ਜਾਂਦਿਆਂ ਹੋਇਆਂ ਉਹਦਾ ਦਿਲ ਕੰਬ ਰਿਹਾ ਸੀ, ਇੱਕ ਖੁਸ਼ੀ ਵੀ ਸੀ ਮਨ ਵਿੱਚ ਤੇ ਬੇਚੈਨੀ ਵੀ। ਲੈਬ ਕੋਲ ਜਾ ਨੂਰ ਦੇ ਪੈਰ ਰੁਕ ਗਏ ਤੇ ਬਾਹਰ ਖੜੀ ਨਰਸ ਨੂੰ ਪੁੱਛਿਆ ਕਿ ਜਸਕਰਨ ਸਰ ਲੈਬ ਵਿੱਚ ਹੀ ਆ? ਨਰਸ ਨੇ ਕਿਹਾ ਕਿ ਨਹੀਂ ਸਰ, ਕਿਸੇ ਕੰਮ ਬਾਹਰ ਗਏ ਹੋਏ ਆ। ਨੂਰ ਦਾ ਦਿਲ ਫੇਰ ਕਾਹਲੇ ਪੈਣ ਲੱਗ ਪਿਆ। ਮਰੀਜ਼ ਨੂੰ ਲੈਬ ਵਿੱਚ ਛੱਡਣ ਗਿਆ ਉਹਨੇ ਸਾਰੀ ਲੈਬ ਵੱਲ ਧਿਆਨ ਮਾਰਿਆ। ਜਸਕਰਨ ਦੀ ਹਰ ਉਹ ਚੀਜ਼ ਨੂੰ ਵੇਖ ਰਹੀ ਸੀ ਜਿਸ ਨੂੰ ਜਸਕਰਨ ਵਰਤਦਾ ਸੀ। ਐਨੇ ਨੂੰ ਅੰਜਲੀ ਵੀ ਆ ਗਈ। ਨੂਰ ਨੇ ਖੁਸ਼ ਹੁੰਦਿਆਂ ਅੰਜਲੀ ਦੀ ਬਾਂਹ ਫੜੀ ਤੇ ਖੁਸ਼ੀ ਜ਼ਾਹਿਰ ਕਰਦੀ ਦੇ ਅੱਖਾਂ ਵਿੱਚ ਪਾਣੀ ਆ ਗਿਆ ਤੇ ਬੋਲੀ, ਅੰਜਲੀ ਸੱਚਮੁੱਚ ਹੀ ਜਸਕਰਨ ਇਸੇ ਲੈਬ ਵਿੱਚ ਕੰਮ ਕਰਦਾ। ਅੰਜਲੀ, ਇਹ ਤਾਂ ਫਿਰ ਬਹੁਤ ਖੁਸ਼ੀ ਦੀ ਗੱਲ ਆ, ਤੈਨੂੰ ਕਿੰਜ ਪਤਾ ਲੱਗਿਆ? ਨੂਰ ਨੇ ਸਾਰੀ ਗੱਲ ਦੱਸੀ ਤੇ ਕਿਹਾ, ਅੱਜ ਸ਼ਾਮ ਨੂੰ ਪਾਰਟੀ ਕਰਾਂਗੇ, ਜਸਕਰਨ ਨਾਲ ਅੱਜ ਦਾ ਡਿਨਰ ਵੀ ਕਰਾਂਗੇ। ਦੋਹੇ ਸਹੇਲੀਆਂ ਆਉਣ ਵਾਲੇ ਕੱਲ ਤੋਂ ਅਣਜਾਣ, ਪਰ ਅੱਜ ਦਾ ਦਿਨ ਬਹੁਤ ਖੁਸ਼ੀ ਭਰਿਆ ਸੀ ਉਹਨਾਂ ਲਈ। ਜਸਕਰਨ ਦਾ ਜਨਮ ਦਿਨ ਮਨਾਉਣ ਦੀ ਨੂਰ ਨੇ ਪੂਰੀ ਤਿਆਰੀ ਕਰ ਰੱਖੀ ਸੀ, ਪਰ ਜਸਕਰਨ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ। ਜਸਕਰਨ ਵਾਪਸ ਜਦੋਂ ਲੈਬ ਵਿੱਚ ਆਇਆ ਤਾਂ ਸਟਾਫ ਨਰਸ ਨੇ ਕਿਹਾ ਕਿ ਇੱਕ ਮੈਡਮ ਨੇ ਤੁਹਾਡੇ ਲਈ ਮੈਸੇਜ ਭੇਜਿਆ। ਜਸਕਰਨ ਨੇ ਕਾਗਜ਼ ਉੱਪਰ ਲਿਖਿਆ ਪੜ੍ਹਿਆ, ਸਭ ਤੋਂ ਪਹਿਲਾਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ, ਦਿਲੋਂ ਦੁਆਵਾਂ ਤੁਹਾਨੂੰ। ਹੁਣ ਮੇਨ ਗੱਲ, ਅੱਜ ਤੁਹਾਡੇ ਲਈ ਇੱਕ ਪਾਰਟੀ ਰੱਖੀ ਆ ਸ਼ਾਮ ਦੇ 7 ਵਜੇ, ਤੁਹਾਡੀ ਸ਼ੁਭਚਿੰਤਕ। ਜਸਕਰਨ ਸੋਚ ਰਿਹਾ ਸੀ ਕਿ ਕੌਣ ਹੋਇਆ, ਪਰ ਸ਼ਾਮ ਹੁੰਦਿਆਂ ਹੀ ਜਦ ਜਸਕਰਨ ਉਹਦੀ ਫਰੈਂਡ ਨੇ ਕਿਹਾ ਕਿ ਤੁਹਾਡੀ ਵੇਟ ਹੋ ਰਹੀ ਆ ਕੈਂਟੀਨ ਵਿੱਚ, ਤਾਂ ਜਸਕਰਨ ਤਿਆਰ ਹੋਣ ਲੱਗਿਆ ਤੇ ਸੋਚ ਵੀ ਰਿਹਾ ਸੀ ਕਿ ਕੌਣ ਹੋਇਆ ਮੇਰਾ ਜਨਮ ਦਿਨ ਮਨਾਉਣ ਵਾਲਾ। ਨੂਰ ਦੇ ਚਿਹਰੇ ਤੇ ਅੱਜ ਵੱਖਰਾ ਹੀ ਨੂਰ ਝਲਕ ਰਿਹਾ ਸੀ। ਪੀਲੇ ਰੰਗ ਦਾ ਪਾਇਆ ਫਿੱਕਾ ਜਿਹਾ ਸੂਟ, ਫਿੱਕੀ ਫਿੱਕੀ ਬੁੱਲਾਂ ਤੇ ਲੱਗੀ ਲਿਪਸਟਿਕ, ਮੱਥੇ ਉੱਪਰ ਛੱਡੇ ਹਲਕੇ ਜਿਹੇ ਵਾਲਾਂ ਦੀ ਲੱਟ ਉਹਦੇ ਹੁਸਨ ਨੂੰ ਚਾਰ ਚੰਨ ਲਗਾ ਰਹੀ ਸੀ।
ਜਸਕਰਨ ਦੇ ਚਿੱਟੇ ਰੰਗ ਦੀ ਸ਼ਰਟ ਤੇ ਕਾਲੀ ਪੈਂਟ ਪਾਈ ਬਹੁਤ ਸੋਹਣੀ ਲੱਗ ਰਹੀ ਸੀ। ਨੂਰ ਨੇ ਜਸਕਰਨ ਵੱਲ ਵੇਖਿਆ ਤਾਂ ਉਹਦਾ ਦਿਲ ਕੀਤਾ ਕਿ ਭੱਜ ਕੇ ਜਸਕਰਨ ਨੂੰ ਜੱਫੀ ਪਾ ਲਵੇ। ਜਸਕਰਨ ਨੇ ਜਦੋਂ ਨੇੜੇ ਆ ਨੂਰ ਵੱਲ ਵੇਖਿਆ ਤਾਂ ਹੱਕਾ ਬੱਕਾ ਰਹਿ ਗਿਆ। ਜਸਕਰਨ ਨੂੰ ਵੇਖ ਸਾਰਿਆਂ ਨੇ ਜਨਮ ਦਿਨ ਦੀਆਂ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਨੂਰ ਜਸਕਰਨ ਵੱਲ ਵੇਖ ਮੁਸਕਰਾ ਪਈ ਤੇ ਕਿਹਾ, ਆਓ ਸਰ, ਕੇਕ ਕੱਟੋ। ਜਸਕਰਨ, ਨੂਰ ਤੂੰ ਇੱਥੇ ਕਿਵੇਂ? ਨੂਰ, ਜਿਵੇਂ ਤੁਸੀਂ ਹੋ, ਆਓ ਪਹਿਲਾਂ ਕੇਕ ਤਾਂ ਕੱਟੋ, ਵੇਖੋ ਤੁਹਾਡਾ ਕਿੰਨਾ ਇੰਤਜ਼ਾਰ ਹੋ ਰਿਹਾ। ਜਸਕਰਨ ਨੇ ਕੇਕ ਕੱਟਿਆ। ਬਹੁਤ ਸਾਰੇ ਸਵਾਲ ਉਹਦੇ ਮਨ ਵਿੱਚ ਸੀ, ਪਰ ਫਿਲਹਾਲ ਉਹ ਚੁੱਪ ਰਿਹਾ। ਕੇਕ ਕੱਟਣ ਤੋਂ ਬਾਅਦ ਨੂਰ ਨੇ ਸਾਰਿਆਂ ਨੂੰ ਦੱਸਿਆ ਕਿ ਜਸਕਰਨ ਸਰ ਮੇਰੇ ਹੀ ਕਾਲਜ ਵਿੱਚ ਪੜ੍ਹਦੇ ਸੀ ਤੇ ਮੇਰੇ ਬਹੁਤ ਚੰਗੇ ਦੋਸਤ ਵੀ ਸੀ। ਅੰਜਲੀ ਸਭ ਨਾਲ ਕੇਕ ਸ਼ੇਅਰ ਕਰਨ ਲੱਗੀ ਤੇ ਜਸਕਰਨ ਤੇ ਨੂਰ ਇੱਕ ਪਾਸੇ ਬੈਠ ਗਏ। ਜਸਕਰਨ, ਤੈਨੂੰ ਖੁਸ਼ੀ ਨਹੀਂ ਹੋਈ ਮੈਨੂੰ ਵੇਖ ਕੇ? ਜਸਕਰਨ, ਸੁੰਨ ਹੋ ਗਿਆ ਤੈਨੂੰ ਵੇਖ ਕੇ ਨੂਰ, ਹੁਣ ਪਤਾ ਨਹੀਂ ਲੱਗਦਾ ਕਿ ਮੈਂ ਖੁਸ਼ ਹੋਵਾਂ ਜਾਂ ਉਦਾਸ। ਨੂਰ, ਕੀ ਗੱਲ ਜਸਕਰਨ, ਮੈਨੂੰ ਤਾਂ ਇੰਜ ਸੀ ਕਿ ਤੂੰ ਮੈਨੂੰ ਇੱਥੇ ਵੇਖ ਬਹੁਤ ਖੁਸ਼ ਹੋਵੇਂਗਾ, ਪਰ। ਜਸਕਰਨ, ਸਭ ਗੱਲਾਂ ਛੱਡ, ਪਹਿਲਾਂ ਐਂ ਦੱਸ ਘਰ ਕਿਵੇਂ ਆ ਸਾਰੇ ਜਣੇ ਤੇ ਤੇਰਾ ਹਸਬੈਂਡ? ਨੂਰ ਨੇ ਇੱਕ ਲੰਬਾ ਹੌਂਕਾ ਲਿਆ। ਕੀ ਹੁੰਦੇ ਆ ਸਹੁਰੇ, ਸੱਚ ਪੁੱਛੇ ਤਾਂ ਅੱਜ ਤੱਕ ਮੈਂ ਆਪਣੇ ਆਪ ਨੂੰ ਨਹੀਂ ਦੱਸ ਪਾ ਰਹੀ ਕਿ ਮੈਂ ਵਿਆਹੀ ਆ ਜਾਂ ਕੁਆਰੀ। ਜਸਕਰਨ, ਕਿਉਂ ਨੂਰ, ਕੀ ਹੋਇਆ? ਨੂਰ, ਇਹ ਪੁੱਛ ਕੇ ਕੀ ਨਹੀਂ ਹੋਇਆ, ਵਿਆਹ ਮੈਂ ਕਰਵਾਉਣਾ ਨਹੀਂ ਸੀ ਚਾਹੁੰਦੀ, ਪਰ ਹੋ ਗਿਆ। ਕਿਸਮਤ 'ਚ ਜੋ ਸੀ। ਇੱਕ ਵਕਤ ਲਈ ਮੈਂ ਤੈਨੂੰ ਭੁੱਲਣ ਲਈ ਵੀ ਤਿਆਰ ਸੀ ਕਿ ਚੱਲ ਮੇਰਾ ਜੀਵਨ ਸਾਥੀ ਹੀ ਚੰਗਾ ਹੋਵੇ, ਪਰ ਜਸਕਰਨ, ਮੇਰੀ ਜ਼ਿੰਦਗੀ ਵਿੱਚ ਇੱਕ ਦਿਨ 'ਚ ਇੰਨੀ ਉਥਲ-ਪੁਥਲ ਮਚ ਗਈ ਕਿ ਮੈਨੂੰ ਆਪਣੀ ਜ਼ਿੰਦਗੀ ਕਿਸੇ ਰੋਹੀਆਂ ਦੇ ਫੁੱਲ ਵਾਂਗੂ ਜਾਪਣ ਲੱਗ ਪਈ। ਬਹੁਤ ਅਫਸੋਸ ਹੋਇਆ ਦੂਜੀ ਰਾਤ ਇਹ ਪਤਾ ਲੱਗਣ ਤੇ ਕਿ ਕਰਨ ਦਾਰੂ ਪੀਂਦਾ। ਚਲੋ ਦਾਰੂ ਦਾ ਕੋਈ ਚੱਕਰ ਨਹੀਂ, ਪਰ ਜਸਕਰਨ, ਕੀ ਇੱਕ ਹਸਬੈਂਡ ਦਾ ਆਪਣੀ ਪਤਨੀ ਨਾਲ ਬੇਗਾਨਿਆਂ ਵਾਲਾ ਵਰਤਾਓ ਕਰਨਾ ਕੋਈ ਚੰਗੀ ਗੱਲ ਆ? ਜਸਕਰਨ, ਨੂਰ ਸੱਚ ਦੱਸ, ਤੂੰ ਖੁਸ਼ ਨਹੀਂ ਆਪਣੀ ਲਾਈਫ ਵਿੱਚ? ਨੂਰ, ਨਹੀਂ ਨਹੀਂ, ਬਹੁਤ ਖੁਸ਼ ਹਾਂ ਮੈਂ, ਪਰ ਤੈਨੂੰ ਸਾਰੀਆਂ ਗੱਲਾਂ ਕਿਵੇਂ ਦੱਸਾਂ? ਕੱਲ ਮੈਂ ਫੋਨ ਕੀਤਾ ਸੀ ਕਿ ਮੈਂ ਘਰ ਆਉਣਾ, ਪਰ ਕਰਨ ਨੇ ਫੋਨ ਨਹੀਂ ਚੁੱਕਿਆ ਤੇ ਕਰਨ ਦੀ ਮੰਮੀ ਨੇ ਪਹਿਲਾਂ ਕਿਹਾ ਕਿ ਕਰਨ ਆ ਰਿਹਾ, ਪਰ ਬਾਅਦ ਵਿੱਚ ਮੈਨੂੰ ਕਹਿੰਦੇ ਸਾਨੂੰ ਕੋਈ ਕੰਮ ਆ, ਅੱਜ ਨਹੀਂ ਆ ਹੋਣਾ। ਜਸਕਰਨ, ਫਿਰ ਤਾਂ ਬਹੁਤ ਮਾੜੀ ਗੱਲ ਆ, ਪਰ ਤੂੰ ਜਾਣਾ ਕਿਉਂ ਸੀ ਵਾਪਸ ਪਿੰਡ? ਨੂਰ, ਉਹ ਨਾ ਯਾਰ, ਮੈਂ ਤੁਹਾਡੇ ਵੱਲੋਂ ਦਿੱਤੀ ਡਾਇਰੀ ਆਪਣੇ ਸਹੁਰੇ ਪਿੰਡ ਹੀ ਭੁੱਲ ਗਈ ਸੀ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਡਾਇਰੀ ਕਰਨ ਦੇ ਹੱਥ ਨਾ ਲੱਗ ਜਾਵੇ। ਜਸਕਰਨ, ਉਹ ਆ ਤਾਂ ਨੂਰ ਤੂੰ ਜਮਾਂ ਹੱਦ ਕਰ ਦਿੱਤੀ ਹੈ। ਨੂਰ ਨੇ ਰੋਣ ਹੱਕਾ ਮੂੰਹ ਕੀਤਾ ਤੇ ਬੋਲੀ, ਹੁਣ ਤੁਸੀਂ ਮੈਨੂੰ ਦਿਲਾਸਾ ਦੇਣਾ ਸੀ, ਪਰ ਖੁਦ ਹੀ ਲੜਨ ਲੱਗ ਪਏ ਆ। ਜਸਕਰਨ, ਨੂਰ ਮੈਂ ਕਦੇ ਤੇਰੇ ਨਾਲ ਲੜ ਸਕਦਾ ਭਲਾ?
ਨਹੀਂ ਨੂਰ, ਤੂੰ ਹੀ ਤਾਂ ਮੈਨੂੰ ਜਿਉਣਾ ਸਿਖਾਇਆ। ਵੇਖ ਨੂਰ, ਤੂੰ ਕੱਲ੍ਹ ਵਾਲੀ ਹੀ ਬੱਸ ਫੜ ਕੇ ਆਪਣੇ ਸਹੁਰੇ ਪਿੰਡ ਚਲੀ ਜਾ। ਨੂਰ, ਯਾਰ ਜੇ ਉਹਨਾਂ ਨੇ ਬੁਰਾ ਮਨਾਇਆ ਕਿ ਮੈਂ ਇਕੱਲੀ ਹੀ ਕਿਵੇਂ ਆ ਗਈ, ਫਿਰ ਕੀ ਜਵਾਬ ਦੇਵਾਂਗੀ ਮੈਂ? ਜਸਕਰਨ, ਤੂੰ ਇੰਜ ਕਰ, ਅੰਜਲੀ ਨੂੰ ਆਪਣੇ ਨਾਲ ਲੈ ਜਾ, ਇਹ ਆਪਣੇ ਪਿੰਡ ਚਲੀ ਜਾਵੇਗੀ, ਤੂੰ ਆਪਣੇ ਸਹੁਰੇ ਪਿੰਡ। ਨੂਰ, ਮੈਨੂੰ ਇਹ ਗੱਲ ਕਿਉਂ ਨਹੀਂ ਸੁੱਝੀ? ਚਲ ਠੀਕ ਆ, ਮੈਂ ਕੱਲ੍ਹ ਹੀ ਜਾਵਾਂਗੀ ਪਿੰਡ। ਜਸਕਰਨ, ਕਰਨ ਨਾਲ ਗੱਲ ਕਰ ਲਵੀਂ, ਜ਼ਿਆਦਾ ਗੁੱਸੇ ਰਹਿਣ ਤੇ ਅਕਸਰ ਮਾਮਲੇ ਵਿਗੜ ਜਾਂਦੇ ਆ। ਨੂਰ, ਕੋਈ ਗੱਲ ਨਹੀਂ ਜਸਕਰਨ, ਮੈਂ ਗੱਲ ਕਰਾਂਗੀ ਉਹਦੇ ਨਾਲ। ਜਸਕਰਨ ਤੇ ਨੂਰ ਨੇ ਇਕੱਠਿਆਂ ਖਾਣਾ ਖਾਧਾ ਤੇ ਦੋਹਾਂ ਨੇ ਆਪਸ ਵਿੱਚ ਕਾਫੀ ਸਾਰੀਆਂ ਗੱਲਾਂ ਕੀਤੀਆਂ। ਦੋਹਾਂ ਦੇ ਵਿਛੜਨ ਤੋਂ ਬਾਅਦ ਕੀ ਕੀ ਹੋਇਆ ਲਾਈਫ ਵਿੱਚ, ਸਭ ਇੱਕ ਦੂਜੇ ਨਾਲ ਸਾਂਝਾ ਕਰਦੇ ਰਹੇ। ਨੂਰ ਤੇ ਅੰਜਲੀ ਦੋਹੇ ਸਹੇਲੀਆਂ ਸਵੇਰੇ ਹੀ ਬੱਸ ਚੜ੍ਹ ਗਈਆਂ। ਦੁਪਹਿਰ ਦੇ 1 ਵਜੇ ਨੂਰ ਆਪਣੇ ਸਹੁਰੇ ਪਿੰਡ ਸਮਾਧ ਭਾਈ ਪਹੁੰਚ ਗਈ। ਵਿਹੜੇ ਵਿੱਚ ਬੈਠੀ ਬਲਵੀਰੋ ਬੈਗ ਚੁੱਕੀ ਆਉਂਦੀ ਨੂਰ ਨੂੰ ਵੇਖ ਮੱਚ ਗਈ। ਨੂਰ ਨੇ ਆ ਕੇ ਸੱਸ ਦੇ ਪੈਰੀਂ ਹੱਥ ਲਾਏ, ਪਰ ਬਲਵੀਰੋ ਨੇ ਮਲਵੇ ਜਿਹੇ ਮੂੰਹ ਨਾਲ ਹੁੰਗਾਰਾ ਭਰਿਆ। ਮੱਘਰ ਸਿੰਘ ਖੇਤ ਗਿਆ ਹੋਇਆ ਸੀ, ਨਿੰਦਰ ਪੜ੍ਹਨ ਗਈ ਹੋਈ ਸੀ, ਕਰਨ ਆਪਣੇ ਕੰਮ ਧੰਦੇ ਵਿੱਚ ਹੀ ਬਿਜ਼ੀ ਸੀ। ਬਲਵੀਰੋ, ਨਾ ਤੂੰ ਕੱਲੀ ਹੀ ਆ ਗਈ ਕੁੜੀਏ? ਨੂਰ, ਨਹੀਂ ਮੰਮੀ ਜੀ, ਮੈਂ ਆਪਣੀ ਫਰੈਂਡ ਨਾਲ ਆਈ ਹਾਂ। ਮੰਮੀ ਜੀ, ਅੱਜ ਮੈਨੂੰ ਤੁਸੀਂ ਕੁਝ ਓਪਰੇ ਕਿਉਂ ਲੱਗ ਰਹੇ ਹੋ? ਬਲਵੀਰੋ, ਲੈ ਕੁੜੇ, ਤੈਨੂੰ ਚੰਡੀਗੜ੍ਹ ਦੀ ਹਵਾ ਲੱਗ ਗਈ। ਨੂਰ ਨੇ ਨੀਰੂ ਬਾਰੇ ਪੁੱਛਿਆ ਤਾਂ ਬਲਵੀਰੋ ਨੇ ਦੱਸਿਆ ਕਿ ਤੇਜੇ ਨੂੰ ਨਸ਼ਾ ਛੁਡਾਉਣ ਵਾਲੇ ਹਸਪਤਾਲ ਵਿੱਚ ਭਰਤੀ ਕਰਾਇਆ ਤੇ ਉੱਥੇ ਹੀ ਆਪ ਰਹਿੰਦੀ ਹੈ ਨੀਰੂ। ਨੂਰ ਨੇ ਕੱਪੜੇ ਬਦਲੇ ਤੇ ਘਰ ਦੇ ਨਿੱਕੇ ਮੋਟੇ ਕੰਮ ਕਰਨ ਲੱਗ ਪਈ। ਰਾਤ ਹੋਈ ਤਾਂ ਨੂਰ ਅਲਮਾਰੀ ਫਰੋਲਣ ਲੱਗ ਪਈ। ਉਧਰੋਂ ਕਰਨ ਦਾਰੂ ਨਾਲ ਡੱਕਿਆ ਹੋਇਆ ਘਰ ਕਮਰੇ ਵਿੱਚ ਵੜਿਆ। ਨੂਰ ਨੇ ਕਰਨ ਨੂੰ ਬੁਲਾਇਆ, ਪਰ ਉਹ ਚੁੱਪਚਾਪ ਬੈੱਡ ਤੇ ਬੈਠ ਗਿਆ। ਕਰਨ, ਕੀ ਭਾਲਦੀ ਆਂ ਇੱਥੇ? ਨੂਰ, ਕੁਛ ਨਹੀਂ, ਬਸ ਸਮਾਨ ਸੈੱਟ ਕਰਦੀ ਆਂ। ਕਰਨ, ਸਮਾਨ ਸੈੱਟ ਕਰਦੀ ਆਂ ਜਾਂ ਆਪਦੇ ਆਸ਼ਕ ਦੀ ਨਿਸ਼ਾਨੀ ਭਾਲਦੀ ਆਂ? ਨੂਰ, ਤੁਸੀਂ ਕੀ ਕਹਿੰਦੇ ਆ? ਕਰਨ, ਸੱਚ ਕਹਿਣਾ ਮੈਂ, ਉਹ ਡਾਇਰੀ ਮੈਂ ਸਾਰੀ ਪੜ੍ਹ ਲਈ ਆ। ਕੀ ਕੀ ਚੱਕਰ ਸੀ ਤੇਰੇ ਉਹਦੇ ਨਾਲ? ਬਹੁਤ ਆਸ਼ਕੀ ਮਾਰਦੀ ਰਹੀ ਆ ਤੂੰ ਕਾਲਜ। ਨੂਰ, ਨਹੀਂ ਕਰਨ, ਤੁਹਾਨੂੰ ਗਲਤਫਹਿਮੀ ਆ। ਕਰਨ ਨੇ ਲੁਕੋਈ ਹੋਈ ਡਾਇਰੀ ਕੱਢੀ ਤੇ ਨੂਰ ਦੀਆਂ ਅੱਖਾਂ ਵਿੱਚ ਇੱਕ ਇੱਕ ਪੇਜ ਕਰਕੇ ਵਿਖਾਉਣ ਲੱਗਿਆ। ਨੂਰ ਰੋ ਰਹੀ ਸੀ, ਪਰ ਕਰਨ ਤੇ ਕੋਈ ਅਸਰ ਨਹੀਂ ਸੀ। ਬਲਵੀਰੋ ਵੀ ਕਮਰੇ ਵਿੱਚ ਆ ਗਈ ਤੇ ਨੂਰ ਨੂੰ ਬਹੁਤ ਬੁਰਾ ਭਲਾ ਕਹਿਣ ਲੱਗੀ। ਨੂਰ ਕਹਿ ਰਹੀ ਸੀ ਕਿ ਮੇਰੇ ਤੋਂ ਗਲਤੀ ਹੋ ਗਈ, ਪਰ ਵਿਆਹ ਤੋਂ ਬਾਅਦ ਤਾਂ ਕੁਝ ਨਹੀਂ ਕੀਤਾ ਮੈਂ। ਬਲਵੀਰੋ, ਕੀ ਪਤਾ ਕਿੰਨੇ ਖਸਮ ਕੀਤੇ ਆ ਚੰਡੀਗੜ੍ਹ ਜਾ ਕੇ। ਨੂਰ, ਮੈਨੂੰ ਮਾਫ ਕਰ ਦਿਓ ਜੀ। ਬਲਵੀਰੋ, ਬੇ ਮੁੰਡਿਆ, ਇਹਦੇ ਪੇਕਿਆਂ ਨੂੰ ਫੋਨ ਕਰਕੇ ਦੱਸ ਇਹਦੀ ਕਰਤੂਤ। ਨੂਰ, ਨਹੀਂ ਮੰਮੀ ਜੀ, ਉਹਨਾਂ ਨੂੰ ਨਾ ਦੱਸਿਓ। ਕਰਨ, ਚੱਲ ਨਹੀਂ ਦੱਸੇ, ਪਰ ਤੈਨੂੰ ਵੀ ਸਾਡੀ ਇੱਕ ਗੱਲ ਮੰਨਣੀ ਪਊਗੀ। ਨੀਰੂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਗਿਆ। ਬਿਨਾਂ ਗੱਲਬਾਤ ਉਸ ਨੂੰ ਜਲੀਲ ਹੋਣਾ ਪੈ ਗਿਆ ਸੀ।
ਕਰਨ ਤੇ ਉਸਦੀ ਮੰਮੀ ਦਾ ਰਵੱਈਆ ਵੇਖ ਨੂਰ ਹੈਰਾਨ ਰਹਿ ਗਈ। ਕਰਨ ਉਸ ਨੂੰ ਕਿਵੇਂ ਭੱਜ-ਭੱਜ ਪੈ ਰਿਹਾ ਸੀ। ਕਰਨ, ਮੈਨੂੰ ਤੇਰਾ ਸਾਰਾ ਪਤਾ ਲੱਗ ਗਿਆ, ਹੁਣ ਮੈਂ ਤੈਨੂੰ ਆਪਣੇ ਕੋਲ ਨਹੀਂ ਰੱਖ ਸਕਦਾ। ਮੈਂ ਤੈਨੂੰ ਤਲਾਕ ਦੇਣਾ, ਤਲਾਕ। ਨੂਰ, ਮੇਰੀ ਤਾਂ ਕੋਈ ਗਲਤੀ ਵੀ ਨਹੀਂ, ਇਹ ਸਭ ਕਾਲਜ ਟਾਈਮ ਸੀ। ਕਰਨ, ਮੈਨੂੰ ਪਾਗਲ ਨਾ ਸਮਝ, ਸਭ ਸਮਝਦਾ ਮੈਂ, ਬਸ ਮੇਰੀ ਇੱਕ ਟੁੱਕ ਗੱਲ ਆ, ਤਲਾਕ ਲੈਣਾ ਮੈਂ ਬਸ, ਨਾਲੇ ਤੈਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ ਮੈਂ। ਬਲਵੀਰੋ, ਕਰਨ ਉਰੇ ਆ, ਮੇਰੀ ਗੱਲ ਸੁਣ। ਬਲਵੀਰੋ ਨੇ ਕਮਰੇ ਤੋਂ ਬਾਹਰ ਲੈ ਜਾ ਕਰਨ ਨੂੰ ਕਿਹਾ। ਕਰਨ, ਕਿਤੇ ਗੱਲ ਆਪਣੀ ਤੇ ਪੁੱਠੀ ਨਾ ਪੈ ਜੇ, ਰਹਿਣ ਦੇ ਤੂੰ ਤਲਾਕ ਤਲੂਕ ਦੇਣ ਨੂੰ, ਨਾਲੇ ਇਹਨਾਂ ਦਾ 15 ਲੱਖ ਕਿਵੇਂ ਮੋੜਾਂਗੇ ਆਪਾਂ? ਤਲਾਕ ਲੈਣ ਤੇ ਸਾਰਾ ਕੁਝ ਮੋੜਨਾ ਪਊ ਇਹਨਾਂ ਦਾ। ਕਰਨ, ਲੈ ਮਾਂ, ਜੇ ਇਹਦੇ ਨਾਲ ਤਲਾਕ ਨਾ ਹੋਇਆ ਤਾਂ ਚੰਨੀ ਨਾਲ ਮੇਰਾ ਵਿਆਹ ਕਿਵੇਂ ਹੋਊ? ਤੇ ਨਾਲੇ ਫਿਰ ਮੈਂ ਕੈਨੇਡਾ ਕਿਵੇਂ ਜਾਊਂ? ਪੈਸੇ ਇਹਦੇ ਮੂੰਹ ਤੇ ਮਾਰਾਂਗੇ। ਬਲਵੀਰੋ, ਗੱਲ ਇਹਦੀ ਨਹੀਂ, ਇਹਦੇ ਪੇਕਿਆਂ ਦੀ ਆ, ਬਹੁਤਾ ਰੌਲਾ ਰੱਪਾ ਨਹੀਂ ਪਾਉਣਾ ਆਪਾਂ, ਗੱਲ ਘਰੇ ਘਰੇ ਹੀ ਨਿਬੇੜ ਲਵਾਂਗੇ। ਕਰਨ, ਸਾਰੀ ਸਕੀਮ ਬਣਾਈ ਪਈ ਆ, ਤੂੰ ਟੈਨਸ਼ਨ ਨਾ ਲੈ ਮਾਂ। ਕਰਨ ਨੇ ਰੋਂਦੀ ਹੋਈ ਨੂਰ ਨੂੰ ਹਲਾਉਣਿਆਂ ਤੇ ਕਿਹਾ, ਵੇਖ ਨੂਰ, ਮੇਰੀ ਸਿੱਧੀ ਜਿਹੀ ਗੱਲ ਆ, ਮੈਂ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ, ਤੇਰੇ ਲਈ ਮੇਰੇ ਦਿਲ ਵਿੱਚ ਕੋਈ ਫੀਲਿੰਗ ਨਹੀਂ ਆ। ਆਪਾਂ ਆਪਣੀ ਸਹਿਮਤੀ ਨਾਲ ਤਲਾਕ ਲੈ ਲੈਨੇ ਆ। ਜੇ ਤੂੰ ਤਲਾਕ ਨਾ ਦਿੱਤਾ ਤਾਂ ਵੇਖੀ ਫਿਰ ਤੇਰੇ ਪੇਕਿਆਂ 'ਚ ਤੇਰਾ ਕੀ ਜਲੂਸ ਕੱਢਦਾ ਮੈਂ। ਨੂਰ, ਨਹੀਂ ਨਹੀਂ, ਉਹਨਾਂ ਨੂੰ ਨਾ ਦੱਸਿਓ ਕੁਝ ਵੀ, ਪਰ ਵਿਆਹ ਤੋਂ ਪਹਿਲਾਂ ਹੀ ਤੁਸੀਂ ਦੱਸ ਦਿੰਦੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ ਤੁਸੀਂ? ਹੁਣ ਮੈਂ ਆਪਣੇ ਪੇਕਿਆਂ ਨੂੰ ਕੀ ਦੱਸੂੰਗੀ? ਕਰਨ, ਜੋ ਮਰਜ਼ੀ ਕਹਿ, ਬਸ ਮੈਨੂੰ ਤਲਾਕ ਚਾਹੀਦਾ। ਨੂਰ ਦਾ ਰੋ ਰੋ ਬੁਰਾ ਹਾਲ ਸੀ। ਕਰਨ ਰੋਂਦੀ ਨੂਰ ਨੂੰ ਛੱਡ ਕੇ ਬਾਹਰ ਚਲਿਆ ਗਿਆ। ਬਲਵੀਰ ਕੌਰ ਵੀ ਵਿਚਾਰੀ ਨੂਰ ਦੀ ਕੋਈ ਪਰਵਾਹ ਨਹੀਂ ਸੀ। ਨੂਰ ਦਾ ਫੋਨ ਆ ਰਿਹਾ ਸੀ। ਨੂਰ ਨੇ ਵੇਖਿਆ ਤਾਂ ਫੋਨ ਉਸਦੀ ਮੰਮੀ ਕੋਮਲ ਦਾ ਸੀ। ਕਿਵੇਂ ਆ ਨੂਰ? ਅੰਜਲੀ ਨੇ ਦੱਸਿਆ ਕਿ ਤੂੰ ਪਿੰਡ ਆਈ ਹੋਈ ਆ। ਨੂਰ ਨੇ ਆਪਣੀ ਆਵਾਜ਼ ਠੀਕ ਕਰਦਿਆਂ ਕਿਹਾ, ਹਾਂਜੀ ਮੰਮੀ, ਅੱਜ ਹੀ ਆਈ ਸੀ, ਕੱਲ ਆਵਾਂਗੀ ਸ਼ਾਇਦ ਮੈਂ ਤੁਹਾਡੇ ਕੋਲ। ਕੋਮਲ, ਕੋਈ ਨਾ ਪੁੱਤ, ਤੂੰ ਇੰਜ ਕਰ, ਕਰਨ ਨਾਲ ਰਹਿ 2 ਦਿਨ, ਅਸੀਂ ਆਪ ਮਿਲ ਜਾਵਾਂਗੇ ਤੈਨੂੰ ਆ ਕੇ। ਨੂਰ, ਨਹੀਂ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਕੱਲ ਮੈਂ ਆਪ ਹੀ ਆਵਾਂਗੀ। ਕੋਮਲ, ਕੀ ਗੱਲ ਆ ਪੁੱਤ ਨੂਰ, ਹੁਣੇ ਦੱਸ ਦੇ। ਨੂਰ, ਨਹੀਂ ਮੰਮੀ, ਕੱਲ ਮਿਲ ਕੇ ਕਰਦੀ ਹਾਂ ਸਾਰੀ ਗੱਲਬਾਤ। ਨੂਰ ਨੇ ਗੱਲ ਕਹਿ ਫੋਨ ਕੱਟ ਦਿੱਤਾ। ਰਾਤ ਦੇ 9 ਵਜੇ ਕਰਨ ਦਾਰੂ ਪੀ ਕੇ ਘਰ ਆਇਆ। ਨੂਰ ਨੂੰ ਵੇਖ ਉਹਨੇ ਫੇਰ ਕਹਿਣਾ ਸ਼ੁਰੂ ਕਰ ਦਿੱਤਾ, ਵੇਖ ਨੂਰ, ਮੈਂ ਤੇਰਾ ਕੋਈ ਦੁਸ਼ਮਣ ਨਹੀਂ, ਬਸ ਮੇਰੀ ਮਜਬੂਰੀ ਸਮਝ। ਨੂਰ, ਫਿਰ ਤੇਰੀ ਮਜਬੂਰੀ ਨੇ ਤਾਂ ਮੇਰੀ ਜ਼ਿੰਦਗੀ ਖਰਾਬ ਕਰਤੀ ਆ, ਮੇਰੀ ਜ਼ਿੰਦਗੀ ਨੂੰ ਤੂੰ ਦਾਗ ਲਾ ਦਿੱਤਾ। ਨਾ ਹੁਣ ਮੈਂ ਪੇਕਿਆਂ ਜੋਗੀ ਨਾ ਸਹੁਰਿਆਂ ਦੀ। ਹੁਣ ਦੱਸ ਕੀ ਕਰੂੰਗੀ ਮੈਂ ਆਪਣੇ ਡੈਡੀ ਨੂੰ ਵੀ ਕੀ ਕਰਨਾ ਤਲਾਕ ਦੇਣ ਦਾ। ਕਰਨ ਸ਼ਾਇਦ ਆਪਣੀ ਹੋਸ਼ ਹੀ ਗਵਾ ਚੁੱਕਿਆ ਸੀ। ਕਿਵੇਂ ਨਾ ਕਿਵੇਂ ਉਹ ਤਲਾਕ ਲੈਣਾ ਹੀ ਚਾਹੁੰਦਾ ਸੀ ਤੇ ਬੋਲਿਆ, ਬਸ ਤੂੰ ਆਪਣੀ ਮੰਮੀ ਨੂੰ ਕਹਿ ਕਿ ਕਰਨ ਬਹੁਤ ਨਸ਼ੇ ਕਰਦਾ, ਤੈਨੂੰ ਭਾਵੇਂ ਮੈਨੂੰ ਬਦਨਾਮ ਕਿਉਂ ਨਾ ਕਰਨਾ ਪਵੇ, ਬਸ ਤੂੰ ਇੱਕ ਵਾਰ ਮੇਰੀ ਇਹ ਗੱਲ ਮੰਨ ਲੈ। ਨੂਰ, ਪਰ ਬਿਨਾਂ ਗੱਲਬਾਤ ਮੈਂ ਐਡਾ ਝੂਠ ਨਹੀਂ ਬੋਲ ਸਕਦੀ। ਕਰਨ, ਤੈਨੂੰ ਬੋਲਣਾ ਪਊ, ਨਹੀਂ ਤੈਨੂੰ ਬਦਨਾਮ ਕਰ ਦੂੰ ਮੈਂ ਸਾਰਿਆਂ 'ਚ। ਹੁਣ ਤਾਂ ਕੱਲੀ ਡਾਇਰੀ ਹੀ ਆ ਮੇਰੇ ਕੋਲ, ਪਰ ਫਿਰ ਮੈਂ ਐਂ ਕਹਿ ਦੇਣਾ ਕਿ ਮੈਂ ਆਪਣੇ ਅੱਖੀਂ ਵੇਖਿਆ ਇਹਨੂੰ ਕਿਸੇ ਮੁੰਡੇ ਨਾਲ।
ਨੂਰ ਨੂੰ ਵਿਸ਼ਵਾਸ ਨਹੀਂ ਸੀ ਆ ਰਿਹਾ। ਐਨੇ ਨੂੰ ਕਰਨ ਨੇ ਕਿਹਾ, ਫੋਨ ਕਰ ਆਪਣੀ ਮੰਮੀ ਨੂੰ। ਨੂਰ ਨੇ ਡਰਦੀ ਡਰਦੀ ਨੇ ਫੋਨ ਕੀਤਾ ਤੇ ਜਦੋਂ ਨੂਰ ਗੱਲ ਕਰਨ ਲੱਗੀ ਤਾਂ ਰੋ ਪਈ। ਕਰਨ ਲੱਗੇ ਫੋਨ ਵਿੱਚ ਗਾਲਾਂ ਕੱਢ ਰਿਹਾ ਸੀ, ਮੈਂ ਤਾਂ ਰੋਜ਼ ਹੀ ਪੀਊਂਗਾ, ਐਂ ਹੀ ਪੀਊਂਗਾ, ਤੂੰ ਕੀ ਦਾਣੇ ਲੈਣੇ ਆ ਮੇਰੇ ਤੋਂ? ਕੋਮਲ ਡਰ ਗਈ ਨੂਰ ਨੂੰ ਰੋਂਦਿਆਂ ਵੇਖ, ਪੁੱਤ ਕੀ ਕਹਿ ਰਿਹਾ ਤੈਨੂੰ ਕਰਨ? ਨੂਰ, ਮਾਂ ਮੈਂ ਇਹਨਾਂ ਨਾਲ ਨਹੀਂ ਰਹਿ ਸਕਦੀ, ਮੈਂ ਤਲਾਕ ਦੇਣਾ ਇਹਨਾਂ ਨੂੰ, ਤੁਸੀਂ ਸਵੇਰੇ ਹੀ ਆ ਜਾਇਓ। ਸਵੇਰ ਹੁੰਦਿਆਂ ਹੀ ਨੂਰ ਦੇ ਪਾਪਾ ਹਰਮੀਤ, ਗੁਰਮੀਤ, ਜਸਮੀਤ ਤੇ ਕੋਮਲ ਆ ਪਹੁੰਚੇ। ਸਾਰੇ ਜਣੇ ਇਕੱਠੇ ਬੈਠੇ ਨੂਰ ਦੀ ਹਾਲਤ ਵੇਖ ਜਸਮੀਤ ਵੀ ਰੋ ਪਈ। ਹਰਮੀਤ ਨੂੰ ਆਪਣੀ ਧੀ ਵੱਲ ਵੇਖ ਕਰਨ ਤੇ ਗੁੱਸਾ ਆ ਗਿਆ। ਕੀ ਕੀਤਾ ਓਏ ਤੂੰ ਆਹ ਸਾਡੀ ਕੁੜੀ ਨਾਲ? ਬਲਵੀਰੋ, ਭਾਈ ਮੇਰੇ ਮੁੰਡੇ ਨੂੰ ਖੌਰੇ ਕੀ ਹੋ ਗਿਆ, ਜਿੱਦਣ ਦਾ ਵਿਆਹ ਹੋਇਆ ਦਿਨ ਰਾਤ ਇੱਕ ਕਰਤਾ ਦਾਰੂ ਪੀਣ ਵਾਲਾ। ਗੁਰਮੀਤ, ਸਾਡੀ ਕੁੜੀ ਡੋਬਣੀ ਸੀ, ਪਹਿਲਾਂ ਕਹਿ ਦਿੰਦੇ ਵੀ ਦਾਰੂ ਡੱਫਦਾ, ਅਸੀਂ ਸਾਡੀ ਫੁੱਲਾਂ ਵਰਗੀ ਧੀ ਤੁਹਾਡੇ ਜ਼ਰੂਰੀ ਡੋਬਣੀ ਸੀ। ਬਲਵੀਰੋ, ਭਾਈ ਸਿਰ ਉੱਤੇ ਖਲ ਵਗਦੇ ਆ, ਹੁਣ ਤਾਂ ਤੁਸੀਂ ਤਲਾਕ ਲੈ ਲਵੋ, ਭਾਈ ਸਾਡੇ ਤੋਂ ਗਲਤੀ ਹੋ ਗਈ। ਗੁਰਮੀਤ, ਅਸੀਂ ਤਾਂ ਛਾਲ ਚੁਕਾ ਦਿਆਂਗੇ, ਤਲਾਕ ਦੀ ਗੱਲ ਕਰਦੇ ਆ, 17 ਲੱਖ ਲਾਇਆ, ਉਹ ਤਲਾਕ ਦੇਣ ਨੂੰ ਨਹੀਂ ਲਾਇਆ। ਨੂਰ, ਡੈਡੀ ਜੀ ਤੁਸੀਂ ਮੇਰੀ ਖੁਸ਼ੀ ਚਾਹੁੰਦੇ ਹੋ ਤਾਂ ਚੁੱਪਚਾਪ ਤਲਾਕ ਕਰਵਾ ਦਿਓ, ਬਸ ਇਸੇ ਵਿੱਚ ਮੇਰੀ ਭਲਾਈ ਨਾਲੇ ਇਹਨਾਂ ਦੀ। ਜਸਮੀਤ, ਨੂਰ ਪੁੱਤ ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ, ਤੂੰ ਹਜੇ ਨਿਆਣੀ ਆ, ਤੈਨੂੰ ਨਹੀਂ ਪਤਾ ਪੁੱਤ। ਨੂਰ, ਬਹੁਤ ਸਿਆਣੇ ਕਰ ਦਿੱਤਾ ਮੈਨੂੰ ਇਹਨਾਂ ਨੇ ਮਾਂ, ਨਿਆਣੀ ਨਹੀਂ ਮੈਂ ਸਮਝਦਾਰ ਆ, ਤੇ ਸਮਝਦਾਰੀ ਇਸ 'ਚ ਹੀ ਆ ਕਿ ਮੈਂ ਇਹਨਾਂ ਤੋਂ ਤਲਾਕ ਲੈ ਲਵਾਂ, ਨਹੀਂ ਮੇਰੀ ਜੇ ਰਹਿੰਦੀ ਜ਼ਿੰਦਗੀ ਨਰਕ ਬਣਾ ਦਿਆਂ, ਦੇਰ ਨਹੀਂ ਲੱਗਣੀ। ਮੱਘਰ, ਵੇਖ ਹਰਮੀਤ ਸਿਆਂ, ਮੈਂ ਵੀ ਨਹੀਂ ਚਾਹੁੰਦਾ ਤੇਰੀ ਧੀ ਦੀ ਜ਼ਿੰਦਗੀ ਹੋਰ ਖਰਾਬ ਹੋਵੇ, ਮੈਨੂੰ ਤਾਂ ਤਰਸ ਆਉਂਦਾ ਨੂਰ ਪੁੱਤ ਤੇ, ਨਹੀਂ ਕਿਹੜਾ ਬੰਦਾ ਹੁੰਦਾ ਜਿਹੜਾ ਆਪਦੇ ਪੁੱਤ ਦਾ ਘਰ ਨਾ ਵਸਾਉਂਦਾ ਹੋਵੇ, ਪਰ ਮੈਨੂੰ ਪਤਾ ਇਹ ਮੇਰਾ ਮੁੰਡਾ ਕਰਨ ਕਦੇ ਨਹੀਂ ਸੁਧਰਨਾ। ਸਾਰਿਆਂ ਦੇ ਚਿਹਰੇ ਉਤਰੇ ਹੋਏ ਸੀ। ਨੂਰ ਆਪਣੇ ਕਮਰੇ ਵਿੱਚ ਗਈ, ਮਗਰੇ ਹੀ ਕਰਨ ਗਿਆ ਤੇ ਕਿਹਾ, ਨੂਰ ਤੇਰਾ ਧੰਨਵਾਦ, ਤੇਰੀ ਡਾਇਰੀ ਤਲਾਕ ਤੋਂ ਬਾਅਦ ਮਿਲੇਗੀ। ਨੂਰ ਦੇ ਪਾਪਾ ਨੇ ਕਿਹਾ, ਜਿੰਨੇ ਸਾਡੇ ਪੈਸੇ ਲੱਗੇ ਆ ਪੰਜੀ ਪੰਜੀ ਮੋੜ ਦਿਓ। ਬਲਵੀਰੋ ਸੋਚਣ ਲੱਗੀ, ਇੰਨੇ ਪੈਸੇ ਇਹਨਾਂ ਨੂੰ ਦੇ ਤਾਂ ਦਿਆਂਗੇ, ਜੇ ਚੰਨੀ ਨਾ ਗਈ ਬਾਹਰ ਫੇਰ? ਚਲ ਕੋਈ ਨਾ, ਚੰਨੀ ਤੇ ਕਰਨ ਦਾ ਪਿਆਰ ਵੀ ਬਹੁਤ ਆ, ਚਾਰ ਪੈਸੇ ਅਸੀਂ ਲਾ ਦਿਆਂਗੇ, ਫਿਰ ਤਾਂ ਲੱਖਾਂ ਦੇ ਲੱਖ ਘਰੇ ਡਿੱਗਿਆ ਕਰਨਗੇ। ਇੱਕ ਲਾਲਚ ਹੀ ਜ਼ਿੰਦਗੀ ਖਰਾਬ ਕਰ ਦਿੰਦਾ। ਉਹੀ ਗੱਲ ਨੂਰ ਨਾਲ ਹੋਈ। ਨੀਰੂ ਆਪਣੇ ਘਰ ਵਾਲੇ ਤੇਜੇ ਦਾ ਪੂਰਾ ਖਿਆਲ ਰੱਖਦੀ ਸੀ। ਹੁਣ ਤੇਜੇ ਦੀ ਸਿਹਤ ਵਿੱਚ ਬਹੁਤ ਸੁਧਾਰ ਸੀ। ਹਸਪਤਾਲ ਦੀ ਉੱਪਰਲੀ ਮੰਜ਼ਲ ਤੇ ਤੇਜਾ ਦਾਖਲ ਸੀ। ਨੀਰੂ ਕੁਝ ਦਵਾਈਆਂ ਲੈਣ ਲਈ ਹੇਠਾਂ ਆਈ ਤਾਂ ਵੇਖਿਆ ਕਿ ਚੰਨੀ ਦੇ ਨਾਲ ਇੱਕ ਮੁੰਡਾ, ਦੋਹੇ ਜਣੇ ਪਰਚੀ ਕਟਾ ਡਾਕਟਰ ਦੀ ਵੇਟ ਵਿੱਚ ਕੁਰਸੀਆਂ ਤੇ ਬੈਠੇ ਸੀ। ਨੀਰੂ ਸੋਚ ਰਹੀ ਸੀ ਕਿ ਕੌਣ ਹੋਇਆ ਇਹ। ਨੀਰੂ ਵੀ ਪੂੜੀ ਕਾਢੂ ਸੀ, ਉਹਨਾਂ ਦੇ ਪਿੱਛੇ ਵਾਲੀ ਕੁਰਸੀ ਤੇ ਆਣ ਬੈਠ ਗਈ। ਨੀਰੂ ਨੇ ਆਪਣਾ ਪੂਰਾ ਧਿਆਨ ਉਹਨਾਂ ਦੀਆਂ ਗੱਲਾਂ ਵੱਲ ਲਾ ਲਿਆ। ਮੁੰਡਾ ਚੰਨੀ ਨਾਲ ਗੱਲਾਂ ਕਰ ਰਿਹਾ ਸੀ। ਚੰਨੀਏ, ਕਿਵੇਂ ਅੱਜ ਤੇਰਾ ਰਾਂਝਾ ਨਹੀਂ ਤੇਰੇ ਪਿੱਛੇ ਆਇਆ? ਚੰਨੀ, ਮਸਾਂ ਮਗਰੋਂ ਲਾਹਿਆ ਅੱਜ, ਦਿਮਾਗ ਖਾ ਜਾਂਦਾ ਸੱਚੀ ਮੇਰਾ। ਮੁੰਡਾ, ਕੀ ਗੱਲ ਇੰਨੀ ਛੇਤੀ ਮਨ ਅੱਕ ਗਿਆ ਤੇਰਾ? ਚੰਨੀ, ਮਤਲਬ ਤੱਕ ਆ ਯਾਰ ਮੈਨੂੰ ਤਾਂ, ਹੋਰ ਮੈਂ ਉਹਦੇ ਵਿਆਹੇ ਵਰੇ ਦੇ ਪਿੱਛੇ ਲੱਗੀ।
ਪਾਗਲ ਆ ਮੈਂ? ਬਸ ਇੱਕ ਵਾਰੀ ਇਹ ਭਾਂਦੂ ਪੈਸੇ ਲਾ ਦੇਵੇ ਮੇਰੇ ਤੇ, ਫੇਰ ਤਾਂ ਬਸ ਇਹਨੂੰ ਟਾਟਾ ਬਾਈ ਕਰ ਦੇਣਾ। ਚੰਨੀ ਅਤੇ ਉਸ ਮੁੰਡੇ ਦੀਆਂ ਗੱਲਾਂ ਸੁਣ ਨੀਰੂ ਹੱਕੀ ਬੱਕੀ ਰਹਿ ਗਈ। ਘਰ ਵਿੱਚ ਕੀ ਕੁਝ ਹੋ ਰਿਹਾ, ਨੀਰੂ ਨੂੰ ਕੁਝ ਨਹੀਂ ਸੀ ਪਤਾ। ਪਿੰਡ ਜਾਣ ਲਈ ਉਹ ਕਾਹਲੀ ਸੀ ਕਿ ਛੇਤੀ ਕਰਨ ਉਹ ਚੰਨੀ ਦੀ ਸੱਚਾਈ ਦੱਸੇ। ਤੇਜਾ ਹੁਣ ਕਾਫੀ ਠੀਕ ਸੀ। ਨੀਰੂ ਨੇ ਕਿਹਾ, ਤੁਸੀਂ ਕਹੋ ਤਾਂ ਮੈਂ ਇੱਕ ਦੋ ਕੁ ਦਿਨ ਪਿੰਡ ਜਾਵਾਂ, 10 ਦਿਨਾਂ ਨੂੰ ਛੁੱਟੀ ਵੀ ਮਿਲ ਜਾਊ। ਉਸ ਤੋਂ ਪਹਿਲਾਂ ਮੈਂ ਘਰ ਸਫਾਈ ਵੀ ਕਰ ਆਉਂਗੀ। 2 ਦਿਨ ਤੁਹਾਡੇ ਕੋਲ ਪਾਪਾ ਜੀ ਰਹਿ ਪੈਣਗੇ। ਤੇਜਾ, ਹਾਂ ਨੀਰੂ, ਤੂੰ ਆ ਜਾ ਫਿਰ। ਸੱਚੀ ਨੀਰੂ, ਮੇਰਾ ਤਾਂ ਦੂਹਰੀ ਵਾਰ ਜਨਮ ਹੋਇਆ, ਜੇ ਤੂੰ ਇੱਥੇ ਨਾ ਲਿਆਉਂਦੀ ਤਾਂ ਮੈਂ ਕਦੋਂ ਦਾ ਮਰ ਜਾਣਾ ਸੀ। ਨੀਰੂ ਨੇ ਤੇਜੇ ਦੇ ਵਾਲਾਂ ਵਿੱਚ ਹੱਥ ਫੇਰਿਆ ਤੇ ਹੱਸ ਪਈ। ਨੀਰੂ ਪਿੰਡ ਆਈ। ਜਦੋਂ ਬਲਵੀਰੋ ਕੋਲੋਂ ਘਰ ਦੀ ਚਾਬੀ ਲੈਣ ਗਈ ਤਾਂ ਅਗਲਾ ਮਾਹੌਲ ਵੇਖ ਹੱਕੀ ਬੱਕੀ ਰਹਿ ਗਈ। ਘਰ ਵਿੱਚ ਪੂਰੀ ਪੰਚਾਇਤ ਬੈਠੀ ਸੀ। ਇੱਕ ਪਾਸੇ ਬੈਠੀ ਨੂਰ ਰੋ ਰਹੀ ਸੀ। ਕੋਲ ਹੀ ਮੇਜ਼ ਤੇ ਪਈ ਥੱਬੀ ਪੈਸਿਆਂ ਦੀ ਵੇਖ ਨੀਰੂ ਨੂੰ ਕੁਝ ਸਮਝ ਨਾ ਆਇਆ ਕਿ ਕੀ ਹੋ ਰਿਹਾ। ਨੀਰੂ ਨੇ ਚਾਚੀ ਦੇ ਪੈਰੀਂ ਹੱਥ ਲਾਏ ਤੇ ਵਰਾਂਡੇ ਵਿੱਚ ਹੀ ਖੜ ਗਈ ਤਾਂ ਕਿ ਕੁਝ ਸਮਝ ਲੱਗੇ ਕਿ ਕੀ ਹੋ ਰਿਹਾ। ਪੰਚਾਇਤ ਦੇ ਵਿੱਚ ਬੈਠਾ ਕਰਨ ਕਹਿ ਰਿਹਾ ਸੀ, ਆ ਵੇਖੋ ਜੀ, ਮੇਰੇ ਪੈਸੇ ਵੀ ਤਿਆਰ ਆ, ਤਲਾਕ ਦੇ ਕਾਗਜ਼ਾਂ ਤੇ ਮੈਂ ਦਸਤਖਤ ਕਰ ਦਿੱਤੇ ਆ, ਬਾਕੀ ਨੂਰ ਨੂੰ ਪੁੱਛ ਲਵੋ। ਨੂਰ ਗੁੰਗੀ ਹੋਈ ਬੈਠੀ ਸੀ। ਸੁਪਨਿਆਂ ਦੀ ਦੁਨੀਆ ਦੇ ਸੰਸਾਰ ਨੂੰ ਉਜੜਦਾ ਉਹ ਵੀ ਬਿਨਾਂ ਵਜ੍ਹਾ ਤੋਂ ਉਹ ਵੇਖ ਰਹੀ ਸੀ। ਨੂਰ ਕਰਨ ਦੀ ਚਲਾਕੀ ਵੀ ਨਹੀਂ ਸੀ ਪਹਿਚਾਨ ਸਕੀ। ਅਦਾਲਤ ਨੇ ਪੱਕੇ ਤਲਾਕ ਲਈ 3 ਮਹੀਨਿਆਂ ਦਾ ਸਮਾਂ ਦਿੱਤਾ ਸੀ, ਪਰ ਕਰਨ ਉਸ ਦਿਨ ਤੋਂ ਹੀ ਖੁਸ਼ ਸੀ। ਨੀਰੂ ਨੂੰ ਜਦੋਂ ਸਾਰਾ ਮਾਮਲਾ ਪਤਾ ਲੱਗਿਆ ਤਾਂ ਉਹ ਕਰਨ ਦੀ ਮੂਰਖਤਾ ਤੇ ਹੱਕੀ ਬੱਕੀ ਰਹਿ ਗਈ। ਕਰਨ ਨੂੰ ਨੀਰੂ ਨੇ ਚੰਨੇ ਦੀ ਅਸਲੀਅਤ ਦੱਸਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅੱਗੋਂ ਕਰਨ ਨੀਰੂ ਦੀ ਕੋਈ ਗੱਲ ਨਾ ਸੁਣਦਾ ਤੇ ਕਹਿ ਦਿੰਦਾ, ਨੀਰੂ ਹੁਣ ਆਪਣੇ ਮਿਲਨ ਦਾ ਰਾਹ ਸੌਖਾ ਹੋ ਜਾਊ। ਪਰ ਨੀਰੂ ਹੁਣ ਕਰਨ ਨਾਲ ਕੋਈ ਰਿਸ਼ਤਾ ਨਹੀਂ ਸੀ ਰੱਖਣਾ ਚਾਹੁੰਦੀ। ਤਨੋਂ ਮਨੋਂ ਉਹ ਤੇਜੇ ਨੂੰ ਹੀ ਸਭ ਕੁਝ ਮੰਨਦੀ ਸੀ ਤੇ ਆਪਣੇ ਤੋਂ ਹੋਈ ਭੁੱਲ ਲਈ ਉਹ ਨੂਰ ਤੋਂ ਮਾਫੀ ਮੰਗਣਾ ਚਾਹੁੰਦੀ ਸੀ। ਨੂਰ ਰੋਂਦੀ ਹੋਈ 2 ਕੁ ਦਿਨ ਆਪਣੇ ਪੇਕੇ ਰਹੀ, ਪਰ ਹਸਪਤਾਲ ਤੋਂ ਆਉਂਦੇ ਫੋਨ ਤੇ ਉਹਨੂੰ ਜਾਣਾ ਪੈਣਾ ਸੀ। ਅੰਜਲੀ ਪਹਿਲਾਂ ਹੀ ਚਲੀ ਗਈ ਸੀ। ਨੂਰ ਦਾ ਉਤਰਿਆ ਹੋਇਆ ਚਿਹਰਾ ਵੇਖ ਜਸਮੀਤ ਨੂੰ ਬਹੁਤ ਤਰਸ ਆਉਂਦਾ। ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦੀ ਸੀ। ਸ਼ਾਮਾਂ ਨੂੰ ਰੋਟੀ ਪਕਾ ਕੇ ਕੋਮਲ ਨੇ ਆਪਣੀ ਧੀ ਨੂਰ ਨੂੰ ਰੋਟੀ ਖਾਣ ਦਾ ਕਿਹਾ ਤਾਂ ਨੂਰ ਨੇ ਮਨਾ ਕਰ ਦਿੱਤਾ। ਜਸਮੀਤ ਤੇ ਕੋਮਲ ਦੋਹਾਂ ਨੇ ਬਹੁਤ ਸਮਝਾਇਆ, ਪਰ ਨੂਰ ਦਾ ਮਨ ਹੀ ਮਰ ਚੁੱਕਿਆ ਸੀ। ਜਸਮੀਤ, ਨੂਰ ਪੁੱਤ, ਕਰਨ ਦੇ ਦੋਸ਼ਾਂ ਦੀ ਸਜ਼ਾ ਤੂੰ ਆਪਣੇ ਆਪ ਨੂੰ ਨਾ ਦੇ। ਕਸੂਰ ਸਾਰਾ ਕਰਨ ਦਾ ਹੀ, ਮੇਰੀ ਧੀ ਦੇ ਲੇਖਾਂ ਵਿੱਚ ਹੀ ਸ਼ਾਇਦ ਇਹ ਜਿਹਾ ਕੁਝ ਲਿਖਿਆ ਸੀ। ਕਰਮਾਂ ਦੇ ਲੇਖਿਆ ਪੁੱਤ ਜਿਹੜਾ ਦਾਗ ਲੱਗਣਾ ਸੀ, ਪਰ ਹਿੰਮਤ ਨਹੀਂ ਹਾਰਦੇ ਹੁੰਦੇ ਪੁੱਤ। ਤੂੰ ਥੋੜਾ ਹੌਸਲਾ ਰੱਖ, ਤੂੰ ਤਾਂ ਰੱਬ ਦਾ ਸ਼ੁਕਰ ਕਰ ਵੀ ਉਸ ਨਸ਼ੇੜੀ ਬੰਦੇ ਨੇ ਤੇਰਾ ਖਹਿੜਾ ਛੁੱਟ ਗਿਆ। ਨੂਰ ਸੋਚ ਰਹੀ ਸੀ ਕਿ ਮਾਂ, ਜੇ ਉਹ ਨਸ਼ੇ ਕਰਦਾ ਹੁੰਦਾ ਤਾਂ ਮੈਂ ਕੀ ਉਹਨੂੰ ਤਲਾਕ ਦੇ ਦਿੰਦੀ? ਨਹੀਂ, ਤਲਾਕ ਤਾਂ ਨਹੀਂ ਸੀ ਦੇਣਾ ਮੈਂ ਇਹਨੂੰ, ਕਿਉਂਕਿ ਗੱਲ ਤਾਂ ਵਿੱਚ ਕੁਝ ਹੋਰ ਹੀ ਸੀ।
ਕਾਸ਼ ਜਸਮੀਤ ਮਾਂ ਤੂੰ ਮੇਰੇ ਵਿਆਹ ਲਈ ਜ਼ੋਰ ਨਾ ਲਾਉਂਦੀ ਤਾਂ ਸ਼ਾਇਦ ਮੇਰੀ ਜ਼ਿੰਦਗੀ ਹੋਰ ਸੌਖੀ ਹੋਣੀ ਸੀ। ਆ ਦੁੱਖ ਤਾਂ ਨਾ ਝੱਲਣਾ ਪੈਂਦਾ ਮੈਨੂੰ। ਜਸਮੀਤ ਵੀ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਕੌਣ ਅੱਜਕੱਲ ਜਾਤਾਂ ਪਾਤਾਂ ਵੇਖਦਾ, ਮੈਂ ਐਵੇਂ ਅੜਵਾਈ ਕਰ ਗਈ, ਮੇਰੀ ਵਜ੍ਹਾ ਕਰਕੇ ਨੂਰ ਦਾ ਇਹ ਹਾਲ ਹੋਇਆ। ਕੋਮਲ ਨੇ ਰੋਟੀ ਦੀ ਬੁਰਕੀ ਤੋੜੀ ਤੇ ਨੂਰ ਦੇ ਮੂੰਹ ਵਿੱਚ ਪਾਉਣ ਲੱਗੀ, ਪਰ ਨੂਰ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਧਰਾਲਾਂ ਵਹਿ ਤੁਰੀਆਂ। ਹਰਮੀਤ ਤੇ ਗੁਰਮੀਤ ਵੀ ਦੋਹੇ ਕਮਰੇ ਵਿੱਚ ਆ ਗਏ। ਭਰੇ ਮਨਾਂ ਨਾਲ ਹੱਥ ਜੋੜ ਨੂਰ ਕੋਲੋਂ ਮਾਫੀ ਮੰਗਣ ਲੱਗੇ। ਹਰਮੀਤ, ਨੂਰ ਪੁੱਤ ਮਾਫ ਕਰੀ, ਤੇਰੇ ਇਹ ਹਾਲਤ ਦੇ ਅੱਧੇ ਜ਼ਿੰਮੇਵਾਰ ਅਸੀਂ ਹਾਂ। ਨੂਰ ਨੇ ਆਪਣੇ ਪਾਪਾ ਨੂੰ ਗਲਵੱਕੜੀ ਪਾ ਲਈ, ਸ਼ਾਇਦ ਰੋ ਰੋ ਕੇ ਆਪਣਾ ਮਨ ਹਲਕਾ ਕਰਨਾ ਚਾਹੁੰਦੀ ਸੀ। ਗੁਰਮੀਤ ਤੋਂ ਵੇਖਿਆ ਨਹੀਂ ਜਾ ਰਿਹਾ ਸੀ ਤੇ ਜਸਮੀਤ ਨੂੰ ਕਹਿਣ ਲੱਗਿਆ, ਓਏ ਜਸਮੀਤ ਵੇਖ ਲਾ, ਮੇਰਾ ਨੂਰ ਪੁੱਤ ਕਿੰਨਾ ਕਮਜ਼ੋਰ ਨਿਕਲਿਆ, ਵੇਖ ਜਵਾਕਾਂ ਵਾਂਗੂ ਰੋਈ ਜਾਂਦਾ। ਜਸਮੀਤ, ਨਹੀਂ ਨਹੀਂ, ਮੇਰੀ ਧੀ ਬੜੀ ਹੀ ਸਿਆਣੀ ਆ, ਇਹੋ ਜਿਹੇ ਦੁੱਖ ਤਾਂ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਆ। ਕਿਉਂ ਵੀ ਨੂਰ, ਸਹੀ ਕਿਹਾ ਨਾ ਮੈਂ? ਨੂਰ ਦਾ ਮਨ ਬਦਲਣ ਲਈ ਹੀ ਜਸਮੀਤ ਨੇ ਕਿਹਾ। ਨੂਰ ਵੀ ਹੋਰ ਦੁਖੀ ਨਹੀਂ ਸੀ ਕਰਨਾ ਚਾਹੁੰਦੀ ਕਿਸੇ ਨੂੰ ਤੇ ਬੋਲੀ, ਜਦੋਂ ਤੁਹਾਡਾ ਸਾਰਿਆਂ ਦਾ ਸਾਥ ਹੋਵੇ ਫਿਰ ਤੁਹਾਡੀ ਧੀ ਹਾਰ ਕਿਵੇਂ ਮੰਨ ਸਕਦੀ ਆ? ਨੂਰ ਨੂੰ ਦੂਜੇ ਦਿਨ ਹਰਮੀਤ ਚੰਡੀਗੜ੍ਹ ਛੱਡਣ ਲਈ ਆਇਆ। ਨੂਰ ਨੂੰ ਆਉਂਦਿਆਂ ਵੇਖ ਜਸਕਰਨ ਨੇ ਵੇਖ ਲਿਆ। ਨੂਰ ਵੀ ਭੱਜੀ ਆਈ ਤੇ ਆਉਣ ਸਾਰ ਜਸਕਰਨ ਦੇ ਗਲ ਲੱਗ ਗਈ। ਜਸਕਰਨ ਨੂੰ ਅਜੀਬ ਜਿਹਾ ਲੱਗਿਆ ਤੇ ਉਹਨੂੰ ਵੇਖਿਆ ਨੂਰ ਦੇ ਹੰਝੂਆਂ ਨਾਲ ਉਹਦੀ ਸ਼ਰਟ ਭਿੱਜ ਗਈ ਸੀ। ਜਸਕਰਨ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ, ਪਰ ਰੋਂਦੀ ਹੋਈ ਨੂਰ ਉਹਦੇ ਤੋਂ ਝੱਲੀ ਨਾ ਗਈ। ਪੁੱਛਣ ਤੇ ਨੂਰ ਨੇ ਸਭ ਕੁਝ ਜਸਕਰਨ ਨੂੰ ਦੱਸ ਦਿੱਤਾ। ਜਸਕਰਨ ਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਕਿ ਕਿਉਂ ਮੈਂ ਨੂਰ ਨੂੰ ਡਾਇਰੀ ਦਿੱਤੀ, ਜੇ ਮੈਂ ਇਹਨੂੰ ਡਾਇਰੀ ਨਾ ਦਿੰਦਾ ਤਾਂ ਹੋ ਸਕਦਾ ਇਹਦਾ ਤਲਾਕ ਨਾ ਹੁੰਦਾ। ਨੂਰ ਦੀਆਂ ਅੱਖਾਂ ਵਿੱਚ ਸਾਫ਼ ਦਿਸਦਾ ਸੀ ਕਿ ਉਹ ਜਸਕਰਨ ਵੱਲੋਂ ਹਮਦਰਦੀ ਭਾਲ ਰਹੀ ਸੀ। ਨੂਰ ਨੂੰ ਵੇਖ ਜਸਕਰਨ ਨੂੰ ਵੀ ਤਰਸ ਆ ਰਿਹਾ ਸੀ। ਨੂਰ ਦਾ ਹੱਥ ਫੜ ਜਸਕਰਨ ਉਹਨੂੰ ਕੈਂਟੀਨ ਵਿੱਚ ਲੈ ਗਿਆ। ਪਾਣੀ ਪਿਉਣ ਤੋਂ ਬਾਅਦ ਜਸਕਰਨ ਨੇ ਨੂਰ ਦੇ ਹੰਝੂ ਪੂੰਝੇ ਤੇ ਕਿਹਾ, ਨੂਰ ਤੈਨੂੰ ਇੱਕ ਗੱਲ ਪਤਾ, ਜਦੋਂ ਆਪਾਂ ਕਾਲਜ ਪੜ੍ਹਦੇ ਸੀ ਤਾਂ ਤੂੰ ਕਹਿੰਦੀ ਹੁੰਦੀ ਸੀ ਕਿ ਜਸਕਰਨ ਜਿੰਨਾ ਤੂੰ ਮੈਨੂੰ ਪਿਆਰ ਕੀਤਾ ਉਸ ਪਿਆਰ 'ਚੋਂ ਬਹੁਤ ਕੁਝ ਸਿੱਖਿਆ ਕਿ ਕਿਵੇਂ ਜ਼ਿੰਦਗੀ ਬਤੀਤ ਕਰਨੀ ਆ, ਤੇ ਤੂੰ ਕਹਿੰਦੀ ਹੁੰਦੀ ਸੀ ਕਿ ਕਦੇ ਰੋਂਦੀ ਵੀ ਨਹੀਂ, ਪਰ ਅੱਜ ਤਾਂ ਮੈਂ ਤੇਰੇ ਨਾਲ ਖੜਾ, ਫਿਰ ਵੀ ਤੂੰ ਇੰਨਾ ਕਮਜ਼ੋਰ ਸਮਝ ਰਹੀ ਆ ਆਪਣੇ ਆਪ ਨੂੰ। ਨੂਰ, ਸੱਚੀ ਜਸਕਰਨ, ਤੂੰ ਤਾਂ ਨਹੀਂ ਕਰਨ ਵਾਂਗੂ ਮੇਰਾ ਸਾਥ ਛੱਡਦਾ। ਜਸਕਰਨ ਨੇ ਬਿਨਾਂ ਕੁਝ ਸੋਚਿਆ ਹੀ ਹਾਂ ਕਹਿ ਦਿੱਤੀ ਕਿ ਮੈਂ ਤੇਰਾ ਕਦੇ ਵੀ ਸਾਥ ਨਹੀਂ ਛੱਡਦਾ। ਨੂਰ ਸੋਚਣ ਲੱਗੀ, ਜਸਕਰਨ ਨੇ ਮੇਰਾ ਮਾਣ ਰੱਖਣ ਲਈ ਕਿੰਨਾ ਪਿਆਰਾ ਝੂਠ ਬੋਲਿਆ। ਖੈਰ, ਕਰਨ ਨਾਲੋਂ 100 ਗੁਣਾ ਚੰਗਾ ਮੇਰਾ ਜਸਕਰਨ। ਐਨੇ ਨੂੰ ਅੰਜਲੀ ਆ ਗਈ ਤੇ ਨੂਰ ਦੇ ਮੋਢੇ ਤੇ ਹੱਥ ਰੱਖ ਪੁੱਛਣ ਲੱਗੀ ਤਾਂ ਜਸਕਰਨ ਨੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਅੰਜਲੀ ਵੀ ਸਮਝ ਗਈ ਸੀ ਕਿ ਕੋਈ ਦੁੱਖ ਵਾਲੀ ਹੀ ਗੱਲ ਆ। ਅੰਜਲੀ, ਕਿੰਨੀ ਚੰਗੀ ਗੱਲ ਆ ਜਸਕਰਨ, ਆਪਾਂ ਤਿੰਨੇ ਫਿਰ ਤੋਂ ਇਕੱਠੇ ਹੋ ਗਏ ਆ। ਕਰਮਾਂ ਨਾਲ ਹੀ ਮਿਲਦੇ ਆ ਦੋਸਤ ਤੇ ਸਦਾ ਲਈ ਇਕੱਠੇ ਵੀ ਕਰਮਾਂ ਨਾਲ ਹੀ ਹੁੰਦੇ ਆ। ਜਸਕਰਨ, ਅੱਜ ਕਿਵੇਂ ਅੰਜਲੀ ਇੰਨੀਆਂ ਸਿਆਣੀਆਂ ਗੱਲਾਂ ਕਰ ਰਹੀ ਆ?
ਅੰਜਲੀ, ਰਹਿੰਦੀ ਪਤਾ ਨੂਰ ਨਾਲ ਆ ਮੈਂ। ਜਸਕਰਨ, ਚੱਲ ਨੂਰ ਫਿਰ ਹਸਪਤਾਲ ਦਾ ਹਾਲ ਵੀ ਵੇਖਣਾ, ਚੱਲ ਖਾਣਾ ਖਾ ਲਈਏ ਆਪਾਂ। ਨੂਰ, ਯਾਰ ਭੁੱਖ ਤਾਂ ਹੈ ਨਹੀਂ ਮੈਨੂੰ। ਜਸਕਰਨ, ਚੱਲ ਨਹੀਂ ਭੁੱਖ ਤਾਂ ਸਾਨੂੰ ਖਾਂਦਿਆਂ ਨੂੰ ਹੀ ਵੇਖ ਲਵੀਂ। ਅੰਜਲੀ ਹੱਸ ਪਈ, ਪਰ ਨੂਰ ਦਾ ਹਾਸਾ ਤਾਂ ਉੱਡ ਗਿਆ ਸੀ। ਬੁਝੇ ਜਿਹੇ ਮਨ ਨਾਲ ਜਸਕਰਨ ਦੇ ਧੱਕਾ ਕਰਨ ਤੇ ਉਹਨੇ ਰੋਟੀ ਖਾ ਲਈ। ਤੇਜਾ ਹੁਣ ਬਿਲਕੁਲ ਠੀਕ ਸੀ। ਨੀਰੂ ਦੀ ਮਿਹਨਤ ਰੰਗ ਲਿਆਈ। ਘਰ ਆਇਆ ਤੇ ਤੇਜੇ ਨੇ ਨੀਰੂ ਦਾ ਧੰਨਵਾਦ ਕੀਤਾ ਤੇ ਹੋਈਆਂ ਗਲਤੀਆਂ ਦੀ ਮਾਫੀ ਮੰਗੀ, ਪਰ ਨੀਰੂ ਨੇ ਆਪ ਮਾਫੀ ਮੰਗੀ ਕਿ ਮੈਂ ਤੁਹਾਡੀ ਬਹੁਤ ਵੱਡੀ ਗੁਨੇਗਾਰ ਹਾਂ, ਮਾਫ ਕਰ ਦਿਓ ਮੈਨੂੰ। ਤੇਜਾ, ਨੀਰੂ ਯਾਰ ਆ ਕਰਨ ਦੀ ਵਹੁਟੀ ਨਹੀਂ ਦਿਸਦੀ ਕਿਤੇ? ਨੀਰੂ, ਕੀ ਦੱਸਾਂ, ਕਰਨ ਦੀਆਂ ਮਾੜੀਆਂ ਹਰਕਤਾਂ ਕਰਕੇ ਦੋਹਾਂ ਦਾ ਤਲਾਕ ਹੋ ਗਿਆ। ਨੂਰ ਆਪਣਾ ਘਰ ਛੱਡ ਕੇ ਚਲੀ ਗਈ ਆ। ਤੇਜਾ, ਚਾਚੀ ਬਹੁਤ ਲਾਲਚਨ ਆ, ਹੋਰ ਪੈਸੇ ਮੰਗਦੀ ਹੋਊ ਤਾਂ ਹੀ ਤਲਾਕ ਹੋ ਗਿਆ। ਨੀਰੂ, ਚਲ ਆਪਾਂ ਕੀ ਲੈਣਾ, ਹੁਣ ਤੁਸੀਂ ਘਰ ਆ ਗਏ, ਬਸ ਇਹਦੇ ਤੋਂ ਵੱਡੀ ਮੇਰੇ ਲਈ ਕੋਈ ਗੱਲ ਨਹੀਂ। ਤੇਜਾ, ਚੱਲ ਹੁਣ ਖੇਤ ਬੰਨੇ ਦਾ ਵੀ ਵੇਖ ਲੈ ਯਾਰ ਨੀਰੂ। ਨਾਲੇ ਤੈਨੂੰ ਇੱਕ ਗੱਲ ਦੱਸਾਂ, ਇੱਕ ਦਿਨ ਤੂੰ ਕਿਸੇ ਨੂੰ ਕਹੀ ਜਾਂਦੀ ਸੀ ਅਖੇ ਘਰੇ ਮੇਰਾ ਜੀ ਨਹੀਂ ਲੱਗਦਾ, ਤੇ ਐਂ ਕਰ ਕਿਤੇ ਲੱਗ ਜਾ ਜੌਬ ਤੇ। ਨੀਰੂ, ਤੁਹਾਡੇ ਤੋਂ ਵੱਡੀ ਕੋਈ ਜੌਬ ਨਹੀਂ। ਐਨਾ ਕਹਿ ਨੀਰੂ ਨੇ ਤੇਜੇ ਨੂੰ ਘੁੱਟ ਕੇ ਜੱਫੀ ਪਾ ਲਈ। ਕਰਨ ਦੀ ਮਾਂ ਬਲਵੀਰੋ ਵਿਹੜੇ ਵਿੱਚ ਆਪਣੀ ਹੀ ਮਸਤੀ ਵਿੱਚ ਫਿਰ ਰਹੀ ਸੀ। ਤੇਜੇ ਦਾ ਪਤਾ ਲੈਣ ਲਈ ਥੋੜਾ ਕੁ ਟਾਈਮ ਆਈ, ਪਰ ਫਿਰ ਵਾਪਸ ਚਲੀ ਗਈ। ਨੀਰੂ ਚਿੱਤ ਵਿੱਚ ਹੱਸ ਰਹੀ ਸੀ ਕਿ ਜਿਹੜੇ ਕੈਨੇਡਾ ਦੇ ਸਿਰ ਤੇ ਤੂੰ ਉੱਡਦੀ ਆਂ, ਉਹਨੇ ਤਾਂ ਧੋਖਾ ਹੀ ਕਰਨਾ ਤੁਹਾਡੇ ਨਾਲ। ਕਰਨ ਨੂੰ ਕਾਹਲ ਸੀ ਕਿ ਕਦੋਂ ਚੰਨੇ ਨਾਲ ਮੇਰਾ ਵਿਆਹ ਹੋਵੇ। ਆਪਣੀ ਮਾਂ ਨੂੰ ਕਰਨ ਨੇ ਚੰਨੇ ਦੀ ਭੂਆ ਕੋਲ ਭੇਜਿਆ ਰਿਸ਼ਤੇ ਵਾਸਤੇ। ਕਰਨ ਦੀ ਮਾਂ ਬਲਵੀਰੋ ਚੰਨੇ ਦੀ ਭੂਆ ਕੇ ਘਰ ਗਈ। ਘਰ ਵਿੱਚ ਨਿੱਕੇ ਨਿੱਕੇ ਜਵਾਕ ਖੇਡੀ ਜਾਂਦੇ ਸਨ। ਬਲਵੀਰੋ ਨੇ ਕਿਹਾ, ਪੁੱਤ ਤਾਰਾ ਕਿੱਥੇ ਆ? ਤਾਰੇ ਦੀ ਵੱਡੀ ਕੁੜੀ ਨੇ ਅਗਾਂਹ ਹੋ ਕੇ ਕਿਹਾ, ਬੇਬੇ ਡੈਡੀ ਤਾਂ ਕੰਮ ਤੇ ਆ, ਮੰਮੀ ਪਾਥੀਆਂ ਪੱਥਣ ਗਈ ਹੋਈ ਆ। ਬਲਵੀਰੋ ਨੇ ਚੰਨੀ ਨੂੰ ਵੇਖਣਾ ਚਾਹਿਆ, ਪਰ ਸ਼ਾਇਦ ਉਹ ਪੜ੍ਹਨ ਗਈ ਹੋਈ ਸੀ। ਬਲਵੀਰੋ ਪ੍ਰੀਤੋ ਦੇ ਮਗਰ ਹੀ ਵਾੜੇ ਵਿੱਚ ਗਈ ਤੇ ਗੱਲਾਂ ਕਰਨ ਲੱਗੀ, ਨੀ ਪ੍ਰੀਤੋ ਕਿਵੇਂ ਆ? ਪ੍ਰੀਤੋ, ਮੈਂ ਤਾਂ ਠੀਕ ਆ ਭੈਣ, ਪਰ ਤੂੰ ਦੱਸ, ਇਹ ਗੱਲ ਜਿਹੀ ਸੁਣੀ ਸੀ ਮੈਂ ਅਖੇ ਨੂਰ ਤਲਾਕ ਦੇ ਗਈ ਕਰਨੇ ਨੂੰ। ਬਲਵੀਰੋ, ਸਹੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕਮੈਂਟ ਕਰਕੇ।